ਸਤਿ ਸ੍ਰੀ ਅਕਾਲ ਜੀ। ਵੀਡੀਓ ਨਾਗਰਮੋਥੇ ਤੇ ਬਣਾ ਰਿਹਾ ਹਾਂ। ਬਾਕੀ ਜੇ ਦੇਖਿਆ ਜਾਏ ਤਾਂ ਕੁਦਰਤ ਨੇ ਹਰ ਫੁੱਲ, ਫਲ, ਬੀਜ, ਦਰਖਤ ਕੁਛ ਨਾ ਕੁਛ ਗੁਣ ਜ਼ਰੂਰ ਪਾਏ ਹੁੰਦੇ ਹਨ। ਨਾਗਰਮੋਥਾ ਜਿਹੜਾ ਆਮ ਤੌਰ ਤੇ ਜਿੱਥੇ ਪਾਣੀ ਜ਼ਿਆਦਾ ਉੱਥੇ ਨਾਗਰਮੋਥਾ ਹੁੰਦਾ ਹੈ। ਤਸੀਰ ਇਹਦੀ ਠੰਡੀ ਹੁੰਦੀ ਹੈ। ਬਾਕੀ ਇਹ ਪਿੱਤ ਰੋਗ, ਜਿਹਨੂੰ ਪਿੱਤ ਦੋਸ਼ ਕਹਿੰਦੇ ਆ, ਤੇ ਕਫ ਦੋਸ਼, ਉਸ ਨੂੰ ਸ਼ਾਂਤ ਕਰਨ ਵਿੱਚ ਬਹੁਤ ਮਦਦ ਕਰਦਾ ਹੈ। ਜਿਨ੍ਹਾਂ ਨੂੰ ਡਾਇਰੀਆ ਦੀ ਸ਼ਿਕਾਇਤ ਹੈ, ਉਹਨਾਂ ਨੂੰ ਵੀ ਇਹ ਠੀਕ ਕਰਦਾ ਹੈ। ਬਾਕੀ ਜਿਨ੍ਹਾਂ ਨੂੰ ਬਾਰ-ਬਾਰ ਟੱਟੀਆਂ ਲੱਗਦੀਆਂ ਹਨ, ਖਾਣਾ ਖਾਂਦੇ ਹਨ, ਟੱਟੀ ਜਾਂਦੇ ਹਨ, ਥੋੜ੍ਹੀ ਜਿਹੀ ਟੱਟੀ ਕਰਦੇ ਹਨ, ਬਾਅਦ ਦੇ ਵਿੱਚ ਫੇਰ ਟੱਟੀ ਜਾਂਦੇ ਹਨ, ਉਹਨਾਂ ਲਈ ਇਹ ਰਾਮਬਾਣ ਦਾ ਕੰਮ ਕਰਦਾ ਹੈ। ਬਾਕੀ ਜਿਨ੍ਹਾਂ ਦੇ ਪੇਟ ਦੇ ਵਿੱਚ ਕੀੜੇ ਹਨ, ਉਹਨਾਂ ਨੂੰ ਵੀ ਇਹ ਠੀਕ ਕਰਦਾ ਹੈ। ਬਾਕੀ ਜੇ ਅਗਰ ਤੁਹਾਨੂੰ ਪਿਸ਼ਾਬ ਘੱਟ ਆਉਂਦਾ ਹੈ ਤਾਂ ਤੁਸੀਂ ਪਿਸ਼ਾਬ ਜਿਹੜਾ ਇਸ ਨੂੰ ਲਓਗੇ ਤਾਂ ਪਿਸ਼ਾਬ ਜਿਹੜਾ ਉਹ ਬਹੁਤ ਤੇਜ਼ੀ ਨਾਲ ਔਰ ਜ਼ਿਆਦਾ ਆਏਗਾ। ਵਾਲਾਂ ਦੀ ਗਰੋਥ ਵਧਾਉਣ ਵਾਸਤੇ ਨਾਗਰਮੋਥੇ ਦਾ ਪਾਊਡਰ ਜਾਂ ਨਾਗਰਮੋਥੇ ਦੀਆਂ ਪੱਤੀਆਂ ਪੇਸਟ ਬਣਾ ਕੇ ਨਾਰੀਅਲ ਦੇ ਤੇਲ ਵਿੱਚ ਪਾ ਕੇ, ਥੋੜ੍ਹਾ ਅਲਵੀਰਾ ਜੈਲ ਲੈ ਕੇ ਤੁਸੀਂ ਮਿਕਸ ਕਰਕੇ ਸਿਰ 'ਚ ਲਗਾਓ, ਤੁਹਾਡੇ ਵਾਲਾਂ ਦੀ ਗਰੋਥ ਜਿਹੜੀ ਆ ਉਹ ਵੱਧ ਜਾਏਗੀ। ਬਾਕੀ ਇਸ ਤੋਂ ਇਲਾਵਾ ਅਗਰ ਤੁਹਾਡਾ ਚਿਹਰੇ 'ਤੇ ਫਿੰਸੀਆਂ ਨੇ ਜਾਂ ਚਿਹਰਾ ਤੁਹਾਡਾ ਖਰਾਬ ਹੈ, ਤੁਸੀਂ ਮੁਲਤਾਨੀ ਮਿੱਟੀ ਲੈ ਕੇ ਉਹ 'ਚ ਅਲਵੀਰਾ ਜੈਲ ਪਾ ਕੇ ਅਤੇ ਨਾਗਰਮੋਥੇ ਦਾ ਪਾਊਡਰ ਪਾ ਕੇ ਚਿਹਰੇ 'ਤੇ ਲੇਪ ਕਰੋ, ਤੁਹਾਡੀ ਸਕਿਨ ਜਿਹੜੀ ਬਹੁਤ ਵਧੀਆ ਹੋ ਜਾਏਗੀ। ਨਾਗਰਮੋਥਾ ਜਿਹੜਾ ਹੈ, ਹਾਜ਼ਮੇ ਨੂੰ ਇਹ ਠੀਕ ਕਰਦਾ ਹੈ। ਤੁਹਾਨੂੰ ਭੁੱਖ ਘੱਟ ਲੱਗਦੀ ਹੈ ਤਾਂ ਨਾਗਰਮੋਥੇ ਦਾ ਸੇਵਨ ਜ਼ਰੂਰ ਕਰੋ। ਬਾਕੀ ਇਹ ਪਤਲੇ ਹੋਣ ਵਾਸਤੇ ਨਾਗਰਮੋਥਾ ਜਿਹੜਾ ਉਸਦਾ ਇਸਤੇਮਾਲ ਕਰਨਾ ਚਾਹੀਦਾ ਹੈ। ਜਿਹੜੇ ਬੰਦੇ ਪਤਲੇ ਹਨ, ਉਹਨਾਂ ਨੂੰ ਨਾਗਰਮੋਥੇ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ।
ਅਗਰ ਪੇਟ ਦੇ ਵਿੱਚ ਬੱਚਿਆਂ ਦੇ ਕਿਰਮ ਨੇ, ਨਲੱਪ ਨੇ, ਤਾਂ ਨਾਗਰਮੋਥੇ ਦਾ ਸੇਵਨ ਕਰਨਾ ਚਾਹੀਦਾ ਹੈ। ਅਗਰ ਪੇਟ ਦੇ ਵਿੱਚ ਸੂਜਨ ਹੈ, ਫਿਰ ਵੀ ਨਾਗਰਮੋਥੇ ਦਾ ਸੇਵਨ ਕਰਨਾ ਚਾਹੀਦਾ ਹੈ। ਨਾਗਰਮੋਥਾ ਖੂਨ ਨੂੰ ਸਾਫ਼ ਤੇ ਕਰਦਾ ਹੀ ਹੈ, ਲੇਕਿਨ ਇਹ ਖੂਨ ਨੂੰ ਵਧਾਉਂਦਾ ਵੀ ਹੈ। ਬਾਕੀ ਅੱਖਾਂ ਦਾ ਕੋਈ ਵੀ ਰੋਗ ਹੈ, ਨਾਗਰਮੋਥੇ ਦਾ ਸੇਵਨ ਕਰਨਾ ਸ਼ੁਰੂ ਕਰ ਦਿਓ। ਬਾਕੀ ਆਮ ਤੌਰ ਤੇ ਦੇਖਿਆ ਜਾਏ ਤੇ ਫੈਟੀ ਲੀਵਰ ਜਿਨ੍ਹਾਂ ਦਾ, ਉਹਨਾਂ ਲਈ ਇਹ ਨਾਗਰਮੋਥਾ ਬਹੁਤ ਵਧੀਆ ਚੀਜ਼ ਹੈ ਤੇ ਲੂਜ ਮੋਸ਼ਨ ਤੇ ਯਕਦਮ ਹੀ ਇਹ ਬੰਦ ਕਰ ਦਿੰਦਾ ਹੈ। ਤੇ ਜਿਨ੍ਹਾਂ ਨੂੰ ਗੈਸ ਜ਼ਿਆਦਾ ਬਣਦੀ ਹੈ, ਉਹਨਾਂ ਨੂੰ ਇਹਦਾ ਸੇਵਨ ਨਹੀਂ ਕਰਨਾ ਚਾਹੀਦਾ। ਬਾਕੀ ਮੈਂ ਪਹਿਲੇ ਵੀ ਦੱਸਿਆ ਵੀ ਜਿਸ ਜਗ੍ਹਾ ਤੇ ਪਾਣੀ ਜ਼ਿਆਦਾ ਹੈ, ਇਹ ਉਸ ਜਗ੍ਹਾ ਤੇ ਹੀ ਹੁੰਦਾ ਹੈ। ਇਸ ਤੋਂ ਇਲਾਵਾ ਅਗਰ ਜੇ ਲੀਵਰ ਤੁਹਾਡਾ ਠੀਕ ਨਹੀਂ ਹੈ, ਤਾਂ ਲੀਵਰ ਨੂੰ ਵੀ ਇਹ ਠੀਕ ਕਰਦਾ ਹੈ। ਨਾਗਰਮੋਥਾ ਹਰਬਲ ਦੀ ਦੁਨੀਆ ਦੇ ਵਿੱਚ ਇਸ ਦਾ ਇੱਕ ਬਹੁਤ ਵੱਡਾ ਮੁਕਾਮ ਹੈ। ਇਹ ਬਹੁਤ ਵਧੀਆ ਦਵਾਈ ਹੈ। ਗਦੂਦਾਂ ਲਈ ਇਹ ਬਹੁਤ ਵਧੀਆ ਹੈ। ਜਿਨ੍ਹਾਂ ਨੂੰ ਪਿਸ਼ਾਬ ਦੀ ਪ੍ਰੋਬਲਮ ਹੈ, ਉਹਨਾਂ ਨੂੰ ਨਾਗਰਮੋਥਾ ਪਾਊਡਰ ਜਿਹੜਾ ਉਹ ਲੈਣਾ ਚਾਹੀਦਾ ਹੈ। ਦਿਲ ਨੂੰ ਮਜ਼ਬੂਤ ਕਰਦਾ ਹੈ ਅਤੇ ਸਰੀਰ ਵਿੱਚ ਅਗਰ ਤੁਹਾਡੇ ਜਲਨ ਹੋ ਰਹੀ ਹੈ, ਤਾਂ ਉਹਨੂੰ ਵੀ ਇਹ ਠੀਕ ਕਰਦਾ ਹੈ ਤੇ ਐਲਰਜੀ ਉਹਨੂੰ ਵੀ ਇਹ ਠੀਕ ਕਰਦਾ ਹੈ। ਬਾਕੀ ਆਮ ਤੌਰ ਤੇ ਜਿਹੜਾ ਜਿਨ੍ਹਾਂ ਨੂੰ ਬਵਾਸੀਰ ਹੈ, ਉਹਨਾਂ ਨੂੰ ਇਹ ਨਹੀਂ ਲੈਣਾ ਚਾਹੀਦਾ ਤੇ ਜਿਨ੍ਹਾਂ ਦਾ ਬੀਪੀ ਹਾਈ ਹੁੰਦਾ, ਉਹਨਾਂ ਨੂੰ ਵੀ ਇਹ ਜ਼ਿਆਦਾ ਨਹੀਂ ਲੈਣਾ ਚਾਹੀਦਾ। ਬਾਕੀ ਜਿਨ੍ਹਾਂ ਦੇ ਮੂੰਹ ਦੇ ਵਿੱਚ ਬਦਬੂ ਆਉਂਦੀ ਹੈ, ਉਹਨਾਂ ਨੂੰ ਇਹ ਜ਼ਰੂਰ ਲੈਣਾ ਚਾਹੀਦਾ ਹੈ। ਭੁੱਖ ਨੂੰ ਇਹ ਵਧਾਉਂਦਾ ਹੈ ਤੇ ਇਹਦਾ ਇਸਤੇਮਾਲ ਜਿਹੜਾ ਉਹ ਕਰਨਾ ਚਾਹੀਦਾ ਹੈ। ਬਾਕੀ ਐਨਰਜੀ ਬੂਸਟਰ ਹੈ, ਇਹ ਬਹੁਤ ਵਧੀਆ ਇਹ ਮੈਡੀਸਿਨ ਹੈ ਆਯੁਰਵੈਦਿਕ ਦੇ ਵਿੱਚ, ਤੇ ਇਸ ਕਰਕੇ ਇਸ ਨੂੰ ਲੈਣਾ ਚਾਹੀਦਾ ਹੈ। ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟਸ ਤੇ ਸਬਸਕ੍ਰਾਈਬ ਕਰੋ ਤਾਂ ਕਿ ਇਸ ਦਾ ਵੱਧ ਤੋਂ ਵੱਧ ਤੁਹਾਨੂੰ ਫਾਇਦਾ ਹੋ ਸਕੇ। ਸਤਿ ਸ੍ਰੀ ਅਕਾਲ ਜੀ।